ਕਿਸੇ ਨੇ ਸਾਡੇ ਨਾਲ ਗਲਤ ਨਹੀਂ ਕੀਤਾ, ਮੈਂ ਕਦੇ ਕਿਸੇ ਲਈ ਗਲਤ ਬੋਲਿਆ ਨਹੀਂ। ਮਾਨ ਸਾਹਿਬ ਦੇ ਉੱਪਰ ਵੀ ਮੈਂ ਭਰੋਸਾ ਜਤਾਇਆ ਸੀਗਾ, ਮਗਰ ਉਹਨਾਂ ਨੇ ਵੀ ਸਾਡੇ ਨਾਲ ਬਹੁਤ ਗਲਤ ਕੀਤਾ ਔਰ ਧੱਕਾ ਕੀਤਾ। ਸਾਢੇ ਤਿੰਨ ਮਹੀਨੇ ਹੋ ਗਏ ਜੀ, ਅਜੇ ਤੱਕ ਇੱਕ ਵੀ ਅਰੈਸਟ ਨਹੀਂ ਹੋਈ। ਜਦੋਂ ਇਹ ਚਾਰੋਂ ਇੰਸਪੈਕਟਰ ਹੋਰ ਉਹਨਾਂ ਦਾ ਜੈ ਸਿੰਘ ਪਟਿਆਲੇ ਫਿਰਦੇ ਨੇ, ਅਸੀਂ ਉਹਨਾਂ ਨੂੰ ਇਨਫੋਰਮੇਸ਼ਨ ਦਿੰਦੇ ਹਾਂ ਕਿ ਉਹਨਾਂ ਦੀ ਲੋਕੇਸ਼ਨ ਹੈ ਵੈ। ਉਸ ਤੋਂ ਬਾਅਦ ਉਹ ਕਹਿੰਦੇ ਜੀ ਅਸੀਂ ਸਵੇਰੇ ਆ ਕੇ ਰੇਡ ਕਰਾਂਗੇ। ਕੋਰਟ ਤੇ ਕਹਿੰਦੇ ਜੀ ਅਸੀਂ ਰੇਡ ਕਰਦੇ ਹਾਂ ਤੇ ਉਹ ਸਾਨੂੰ ਮਿਲ ਨਹੀਂ ਰਹੇ। ਪੁਲਿਸ ਚਾਹੇ ਤੇ ਕਿਸੇ ਵੀ ਕ੍ਰਿਮੀਨਲ ਨੂੰ ਕੰਨਿਆ ਕੁਮਾਰੀ ਤੋਂ ਫੜ ਕੇ ਲੈ ਆਉਂਦੇ ਨੇ ਤੇ ਇੱਥੇ ਚਾਰ ਇੰਸਪੈਕਟਰਾਂ ਨੂੰ ਨਹੀਂ ਫੜਿਆ ਜਾ ਰਿਹਾ। ਜੀ ਅੱਜ ਜਿਹੜੀ ਹੈਗੀ, ਅੱਜ ਅਸੀਂ ਇੱਕ ਫਰੈਸ਼ ਰਿਟ ਪਾਈ ਹੈ, ਪਟੀਸ਼ਨ ਕੋਰਟ ਤੇ ਪਾਈ ਸੀਗੀ। ਜਿਹੜੀ ਸਾਡੀ ਪਹਿਲੀ ਪਟੀਸ਼ਨ ਸੀ ਉਸ ਵਿੱਚ ਦਿੱਤਾ ਗਿਆ ਸੀਗਾ ਕਿ ਸਾਡੇ ਇਨਵੈਸਟੀਗੇਸ਼ਨ ਜਿਹੜੀ ਹੈ ਉਸ ਦਾ ਡਿਲੇ ਹੋ ਰਿਹਾ ਕੇਸ ਦੇ ਉੱਪਰ ਉਹ ਕੀਤਾ ਜਾਏ, ਮਤਲਬ ਪੰਜਾਬ ਪੁਲਿਸ ਤੋਂ ਬਾਹਰ ਕੱਢੀ ਜਾਏ। ਜਦੋਂ ਆਪਾਂ ਯੂਟੀ ਨੂੰ ਦਿੱਤੀ ਸੀਗੀ, so we had lot of hopes. As ਤੁਹਾਨੂੰ ਮੈਂ ਤੁਸੀਂ ਦੇਖਿਆ ਹੋਣਾ, ਮੈਂ ਕਦੇ ਵੀ ਜਦ ਤੱਕ ਕਿਸੇ ਨੇ ਸਾਡੇ ਨਾਲ ਗਲਤ ਨਹੀਂ ਕੀਤਾ, ਮੈਂ ਕਦੇ ਕਿਸੇ ਲਈ ਗਲਤ ਬੋਲਿਆ ਨਹੀਂ। ਮਾਨ ਸਾਹਿਬ ਦੇ ਉੱਪਰ ਵੀ ਮੈਂ ਭਰੋਸਾ ਜਤਾਇਆ ਸੀਗਾ, ਮਗਰ ਉਹਨਾਂ ਨੇ ਵੀ ਸਾਡੇ ਨਾਲ ਬਹੁਤ ਗਲਤ ਕੀਤਾ ਔਰ ਧੱਕਾ ਕੀਤਾ। ਉਸੇ ਤਰੀਕੇ ਨਾਲ ਯੂਟੀ ਸਾਢੇ ਤਿੰਨ ਮਹੀਨੇ ਹੋ ਗਏ ਜੀ, ਅਜੇ ਤੱਕ ਇੱਕ ਵੀ ਅਰੈਸਟ ਨਹੀਂ ਹੋਈ। ਜਦੋਂ ਇਹ ਚਾਰੋਂ ਇੰਸਪੈਕਟਰ ਹੋਰ ਉਹਨਾਂ ਦਾ ਜੈ ਸਿੰਘ ਪਟਿਆਲੇ ਫਿਰਦੇ ਨੇ, ਅਸੀਂ ਉਹਨਾਂ ਨੂੰ ਇਨਫੋਰਮੇਸ਼ਨ ਦਿੰਦੇ ਹਾਂ ਕਿ ਉਹਨਾਂ ਦੀ ਲੋਕੇਸ਼ਨ ਹੈ ਵੈ। ਉਸ ਤੋਂ ਬਾਅਦ ਉਹ ਕਹਿੰਦੇ ਜੀ ਅਸੀਂ ਸਵੇਰੇ ਆ ਕੇ ਰੇਡ ਕਰਾਂਗੇ। ਕੋਰਟ ਤੇ ਕਹਿੰਦੇ ਜੀ ਅਸੀਂ ਰੇਡ ਕਰਦੇ ਹਾਂ ਤੇ ਉਹ ਸਾਨੂੰ ਮਿਲ ਨਹੀਂ ਰਹੇ। ਜਦੋਂ ਇਨਫੋਰਮੇਸ਼ਨ ਦਿੰਦੇ ਹਾਂ ਤੇ ਉਹ ਫੜਦੇ ਨਹੀਂ। ਤੇ ਇਸ ਚੀਜ਼ ਦੇ ਪਿੱਛੇ ਸਾਨੂੰ ਇਹ ਦੇਖੋ, ਹੁਣ ਸਾਢੇ ਤਿੰਨ ਮਹੀਨੇ ਹੋ ਗਏ, ਜਿਸ ਵਿੱਚੋਂ ਡੇਢ ਮਹੀਨਾ ਤੇ ਹੋ ਗਿਆ ਬੇਲ ਐਪਲੀਕੇਸ਼ਨ ਨੂੰ ਰਿਜੈਕਟ ਕੀਤੇ ਹੋਏ। ਉਹ ਬੇਲ ਐਪਲੀਕੇਸ਼ਨ ਰਿਜੈਕਟ ਤੋਂ ਬਾਅਦ ਵੀ, ਇੰਨੇ ਸਟਰੋਂਗ ਆਰਡਰ ਤੋਂ ਬਾਅਦ ਵੀ ਡੇਢ ਮਹੀਨੇ ਤੋਂ ਇਹਨਾਂ ਨੂੰ ਪੰਜਾਬ ਦੇ ਚਾਰ ਐਸਐਚਓ ਇੰਸਪੈਕਟਰ ਨਹੀਂ ਫੜੇ ਗਏ। ਇੱਦਾਂ ਹੋ ਸਕਦਾ ਹੈ ਕਿ ਪੁਲਿਸ ਚਾਹੇ ਤੇ ਕਿਸੇ ਵੀ ਕ੍ਰਿਮੀਨਲ ਨੂੰ ਕੰਨਿਆ ਕੁਮਾਰੀ ਤੋਂ ਫੜ ਕੇ ਲੈ ਆਉਂਦੇ ਨੇ ਤੇ ਇੱਥੇ ਚਾਰ ਇੰਸਪੈਕਟਰਾਂ ਨੂੰ ਨਹੀਂ ਫੜਿਆ ਜਾ ਰਿਹਾ? ਦੂਸਰੀ ਗੱਲ, ਇਹ ਸਾਰੀ ਘਟਨਾ ਜਿਹੜੀ ਹੋਈ ਸੀ, ਤੁਹਾਨੂੰ ਯਾਦ ਹੋਣਾ ਕਿ ਇਹ ਐਫ ਆਈ ਆਰ ਡਿਲੇ ਜਿਹੜੀ ਦਸ ਦਿਨ ਸੀ, ਐਸ ਐਸ ਪੀ ਨਾਨਕ ਉਸ ਵਿੱਚ ਇਨਵੋਲਵ ਸੀਗੇ। ਉਸ ਚੀਜ਼ ਦੀ ਅਜੇ ਤੱਕ ਕੋਈ ਇਨਵੈਸਟੀਗੇਸ਼ਨ ਹੀ ਨਹੀਂ ਕੀਤੀ। ਜਿਹੜੀ ਮੇਰੀ ਸਟੇਟਮੈਂਟ, ਕਿਉਂਕਿ ਸਰ ਨੂੰ ਤੇ ਬੇਟੇ ਨੂੰ ਤੇ ਹਸਪੀਟਲ ਸੀ, ਸੋ ਜੋ ਘਟਨਾ ਹੋਈ ਉਹ ਸਾਡੇ ਨਾਲ ਹੋਈ, ਅਸੀਂ ਐਫ ਆਈ ਆਰ ਕਰਾਈ, ਜੋ ਡਿਲੇ ਹੋਇਆ, ਜੋ ਪੁਲਿਸ ਸਟੇਸ਼ਨ ਤੇ ਸਾਨੂੰ ਧਮਕੀ ਦਿੱਤੀ, ਜੋ ਇਹਨਾਂ ਨੇ ਕਨਫੈਸ਼ਨ ਕੀਤਾ ਮੇਰੇ ਸਾਹਮਣੇ, ਕਹਿੰਦੇ ਜੀ ਸਾਨੂੰ ਤੁਹਾਡੀ ਸਟੇਟਮੈਂਟ ਦੀ ਲੋੜ ਨਹੀਂ ਹੈ। ਜਦੋਂ ਮੇਰੀ ਸਟੇਟਮੈਂਟ ਦੀ ਲੋੜ ਨਹੀਂ ਹੈ, ਢਿੱਲੋਂ ਸਾਹਿਬ ਜਿਨ੍ਹਾਂ ਨੇ ਇਹ ਸਭ ਤੋਂ ਪਹਿਲੇ ਪੁਲਿਸ ਕੰਟਰੋਲ ਰੂਮ ਤੇ ਇਨਫੋਰਮੇਸ਼ਨ ਦਿੱਤਾ, ਉਹਨਾਂ ਦੇ ਸਟੇਟਮੈਂਟ ਦੀ ਲੋੜ ਨਹੀਂ ਹੈ, ਤੇ ਜਸਟੀਫਿਕੇਸ਼ਨ ਕਿੱਦਾਂ ਕਰਨਗੇ? ਕੀ ਸੱਚਾਈ ਹੈ ਕਿੱਦਾਂ? ਇੱਕ ਸਾਰੇ ਵੀਡੀਓ ਐਵੀਡੈਂਸ ਕਲੀਅਰ ਹੈਗੇ ਨੇ। ਜਿਹੜੇ ਨਾਲ ਬਾਬਾ ਢਾਬਾ ਸੀਗਾ, ਤੁਹਾਨੂੰ ਪਿਛਲੀ ਵਾਰ ਵੀ ਮੈਂ ਦੱਸਿਆ ਸੀ, ਉਸ ਤੇ ਜਿਹੜੀ ਵੀਡੀਓ ਸੀਗੀ, ਡੀ ਵੀ ਆਰ ਸੀਗੀ, ਉਹ ਸੀ ਆਈ ਏ ਸਟਾਫ ਚੱਕ ਕੇ ਲੈ ਗਿਆ। ਉਸਦੇ ਐਵੀਡੈਂਸ, ਅਗਰ ਕਿਸੇ ਦਾ ਕੋਈ ਐਵੀਡੈਂਸ ਪਲੇ ਕਰੋ ਤੇ you are suppose to be ਉਸ ਦੇ ਉੱਪਰ ਧਾਰਾ ਲੱਗਦੀ ਹੈ। ਉਹ ਧਾਰਾ ਕਿਉਂ ਨਹੀਂ ਲਗਾਈ ਗਈ? ਹੋਰ ਕਿਉਂ ਇਨਵੈਸਟੀਗੇਸ਼ਨ ਤੇ ਕਿਉਂ ਨਹੀਂ ਚੈੱਕ ਕੀਤਾ ਗਿਆ ਕਿ ਉਹ ਡੀ ਵੀ ਆਰ ਕਿੱਥੇ ਗਈ? ਜਿਹੜੀ ਐਮ ਐਲ ਆਰ ਕਟਾਈ ਹੈ ਇਹਨਾਂ ਨੇ, ਤੁਹਾਨੂੰ ਪਤਾ ਹੀ ਹੈ, ਇਹ ਸਾਰਾ ਇਨਸੀਡੈਂਟ ਹੋਇਆ ਰਾਜਿੰਦਰ ਢਾਬਾ, ਰਾਜਿੰਦਰ ਹਸਪੀਟਲ ਦੇ ਬਾਹਰ, ਸਾਢੇ ਤਿੰਨ ਕਿਲੋਮੀਟਰ ਦੂਰ ਜਾ ਕੇ ਸਹਾਰਾ ਹਸਪੀਟਲ ਤੇ ਐਫ ਆਈ ਆਰ ਕਰਾਈ ਹੈ। ਅਜੇ ਤੱਕ ਪਵਨ ਮਿੱਤਲ ਗਾਇਬ ਹੈ।
ਉਹਨਾਂ ਦੇ ਮੋਬਾਈਲ ਕਿਉਂ ਨਹੀਂ ਟਰੈਕ ਕੀਤਾ ਗਿਆ? ਉਹਨਾਂ ਦਾ ਕਾਲ ਰਿਕਾਰਡਿੰਗ ਕਿਉਂ ਨਹੀਂ ਕੱਢੀ ਗਈ ਕਿ ਸਾਢੇ ਗਿਆਰਾਂ ਵਜੇ ਉਹ ਉੱਥੇ ਆਏ ਸੀ ਜਾਂ ਨਹੀਂ? ਉਹਨਾਂ ਦੇ ਸਟਾਫ ਨੇ ਸਾਨੂੰ ਦੱਸਿਆ ਕਿ ਉਹ ਆਏ ਹੀ ਨਹੀਂ ਸੀ ਉਸ ਦਿਨ। ਹੋਰ ਅਗਲੇ ਦਿਨ ਆ ਕੇ ਇਹਨਾਂ ਨੇ ਐਫ ਆਈ ਆਪਣੀ ਐਮ ਐਲ ਆਰ ਕਟਾਈ, ਉਹ ਵੀ ਝੂਠੀ ਕਟਾਈ, ਕਿਉਂਕਿ ਕੋਰਟ ਦੇ ਆਰਡਰ ਨੇ ਕਹਿ ਦਿੱਤਾ ਕਿ ਉਹ ਇੱਕ ਕਵਰ ਅਪ ਸੀਗਾ।
ਮੈਮ, ਕੁੱਲ ਮਿਲਾ ਕੇ ਦੇਖਿਆ ਜਾਵੇ, ਅੱਜ ਤੁਸੀਂ ਇਕੱਲੀ ਗ੍ਰਿਫਤਾਰੀ ਨੂੰ ਲੈ ਕੇ ਪਟੀਸ਼ਨ ਪਾਈ ਸੀ ਜਾਂ ਹੋਰ ਵੀ ਕੋਈ ਇਫੈਕਟ ਸੀਗੇ ਜਿਨ੍ਹਾਂ ਦੇ ਉੱਪਰ?
ਜੀ ਨਹੀਂ, ਖਾਲੀ ਗ੍ਰਿਫਤਾਰੀ ਨਹੀਂ। ਅਸੀਂ ਦੇਖੋ, ਇਹਨਾਂ ਨੇ ਇੱਕ ਸੌ ਚੌਂਹਠ ਦੇ ਬਿਆਨ ਕਰਾਏ ਚਾਰ ਬੰਦਿਆਂ ਦੇ, ਜਿਹੜੇ ਢਾਬੇ ਦੇ ਬੰਦੇ ਨੇ, ਇਹਦਾ ਹਵਾ ਦੇ ਬੰਦਿਆਂ ਦੇ ਬਿਆਨ ਕਰਾਏ। ਸਾਡੇ ਬਿਆਨ, ਜਿਹੜੇ ਅਸੀਂ ਵਿਕਟਮ ਹੈਗੇ ਆ, ਉਹ ਸਾਨੂੰ ਇੱਦਾਂ ਫੀਲ ਆ ਰਿਹਾ ਕਿ ਅਸੀਂ ਤੇ ਅਕਿਊਜ਼ ਹੋ ਗਏ ਹਾਂ ਜੀ, ਅਸੀਂ ਰਸਤਿਆਂ 'ਚ ਭੱਜ ਰਹੇ ਹਾਂ। ਇੱਕ ਸੌ ਵੀਹ ਦਿਨ ਹੋ ਗਏ ਕੱਲ੍ਹ ਸਰ ਦੇ ਇਹ ਕੇਸ ਨੂੰ, ਇੱਕ ਸੌ ਵੀਹ ਦਿਨਾਂ 'ਚੋਂ ਦਸ ਦਿਨ ਨਹੀਂ ਹੋਣਾ ਅਸੀਂ ਘਰੇ ਬੈਠੇ ਹੋਣੇ। ਹੋਰ ਇਹ ਜਿਹੜੇ ਮੁਲਜ਼ਮ ਹਨ, ਉਹ ਇੱਥੇ ਆਰਾਮ ਨਾਲ ਬੈਠੇ ਨੇ ਆਪਣੇ ਘਰੇ, ਇਹਨਾਂ ਨੂੰ ਫੜਿਆ ਨਹੀਂ ਜਾਂਦਾ। ਪੰਜਾਬ ਪੁਲਿਸ ਨੂੰ ਕਹਿੰਦੇ ਆ ਤੇ ਉਹ ਕਹਿੰਦੀ ਹੈ ਜੀ ਯੂਟੀ ਫੜੇਗੀ, ਯੂਟੀ ਨੂੰ ਕਹਿੰਦੇ ਆ ਤੇ ਪੰਜਾਬ ਪੁਲਿਸ ਭਜਾ ਰਹੀ ਹੈ। ਤੇ ਇਹ ਕਹਾਣੀ ਜੀ ਕੁਝ ਸਮਝ ਨਹੀਂ ਆ ਰਹੀ। ਜਿਹੜੇ ਜੂਨੀਅਰ ਲੈਵਲ ਦੇ ਅਫਸਰ ਹਨ, ਜੋ ਇਨਵੈਸਟੀਗੇਟ ਕਰ ਰਹੇ ਨੇ, ਉੱਥੇ ਕਿਤੇ ਨਾ ਕਿਤੇ ਕਮੀ ਰਹਿ ਰਹੀ ਹੈ।
ਮੈਮ, ਯੂਟੀ ਵਾਲੇ ਜਿਹੜੀ ਟੀਮ ਬਣਾਈ ਸੀਗੀ, ਕਿੰਨੇ ਮੈਂਬਰ ਸੀਗੇ ਤੇ ਕਿੰਨੀ ਵਾਰ ਉਹ ਪਟਿਆਲੇ ਆ ਚੁੱਕੇ ਨੇ ਹੁਣ ਤੱਕ?
ਪੰਜ ਜਨ ਪੰਜ ਜਣਿਆਂ ਦੀ ਮੈਂਬਰ ਸੀ।
ਜੀ।
ਜਿੰਨੀ ਵਾਰ ਉਹ ਪਟਿਆਲੇ ਆਏ, ਸਾਨੂੰ ਸਮਨ ਕਰਕੇ, ਅਸੀਂ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਹੀ, ਅਸੀਂ ਹਰ ਵਾਰ ਢਾਬੇ ਜਾਂਦੇ ਹਾਂ, ਹਰ ਚੀਜ਼। ਸਾਡੀ ਗੱਡੀ ਨੂੰ ਬੇਲ ਕਰਾਉਣੀ ਪਈ, ਸਾਡਾ ਮੋਬਾਈਲ ਲੈ ਗਏ। ਜਿਹੜੇ ਅਕਿਊਜ਼ ਹਨ, ਨਾ ਉਹਨਾਂ ਦੇ ਕੋਲੋਂ ਹਥਿਆਰ ਲਿੱਤੇ, ਨਾ ਉਹਨਾਂ ਦੀ ਗੱਡੀਆਂ ਲਿੱਤੀਆਂ ਤੇ ਨਾ ਉਹਨਾਂ ਦੇ ਮੋਬਾਈਲ ਲਿੱਤੇ।
ਤੇ ਅੱਜ ਫਿਰ ਕੋਰਟ 'ਚ ਮਾਨਯੋਗ ਜੱਜ ਸਾਹਿਬ ਨੇ ਕੀ ਉਹ
ਜੱਜ ਸਾਹਿਬ ਨੇ ਉਹਨਾਂ ਦੀ ਬਹੁਤ ਖਿਚਾਈ ਕੀਤੀ। ਤੁਹਾਨੂੰ ਜਿੱਦਾਂ ਮੈਂ ਤੁਹਾਨੂੰ ਪਤਾ ਹੀ ਹੈ, ਸੰਦੀਪ ਮੋਦਗਿਲ ਸਾਹਿਬ ਦੇ ਵੀ ਆਰਡਰ ਬਹੁਤ ਸਟਰੋਂਗ ਸੀਗੇ, ਜਿਸ ਦੀ ਵਜ੍ਹਾ ਨੇ ਨਾਨਕ ਸਿੰਘ ਨੂੰ ਮਾਫੀ ਮੰਗਣੀ ਪਈ ਸੀ। ਦੂਜੀ ਗੱਲ, ਅੱਜ ਜੱਜ ਸਾਹਿਬ ਦੇ ਆਰਡਰ ਇੰਨੇ ਸਟਰੋਂਗ ਸੀਗੇ ਕਿ ਉਹਨਾਂ ਨੇ ਕਿਹਾ ਕਿ ਤੁਹਾਡਾ ਨਾ ਅਰੈਸਟ ਕਰਨ ਦਾ ਤਿੰਨ ਸੌ ਸੱਤ ਦੀ ਧਾਰਾ, ਇੱਕ ਕਾਂਸਟੇਬਲ ਨੂੰ ਵੀ ਕੁੱਟਮਾਰ ਹੋਏ ਤੇ ਲੱਗੀ ਹੋਏ ਤੇ ਉਸ ਨੂੰ ਵੀ ਤੁਸੀਂ ਮਤਲਬ ਬੰਦੇ ਨੂੰ ਛੱਡੋਗੇ ਨਹੀਂ, ਤੇ ਇੱਥੇ ਇੱਕ ਕਰਨਲ ਰੈਂਕ ਦਾ ਆਫੀਸਰ ਜਿਹੜਾ ਤੁਹਾਡੇ ਆਈ ਜੀ ਦੇ ਬਰਾਬਰ ਹੈ, ਉਸ ਦੀ ਕੁੱਟਮਾਰ ਤੇ ਤਿੰਨ ਸੌ ਸੱਤ ਲੱਗੀ ਹੋਈ ਹੈ, ਤੇ ਤੁਸੀਂ ਉਹ ਪੁਲਿਸ ਵਾਲਿਆਂ ਨੂੰ ਗ੍ਰਿਫਤਾਰ ਕਰਨਾ ਜ਼ਰੂਰੀ ਨਹੀਂ ਸਮਝਿਆ ਕਿ ਤੁਹਾਨੂੰ ਸਾਢੇ ਤਿੰਨ ਮਹੀਨੇ ਲੱਗ ਗਏ, ਤੇ ਹੁਣ ਤੁਸੀਂ ਕਹਿ ਰਹੇ ਹੋ ਕਿ ਸਾਨੂੰ ਹੋਰ ਟਾਈਮ, ਅਸੀਂ ਟਾਈਮ ਅਜੇ ਪਿਆ ਹੋਇਆ, ਤੇ ਤੁਸੀਂ ਲਾਸਟ ਦੇ ਵੀਹ ਦਿਨ ਲਈ ਰੱਖਿਆ ਸੀਗਾ।
ਮੈਮ, ਕਿੰਨਾ ਯੂਟੀ ਵਾਲਿਆਂ ਨੂੰ ਕਿੰਨਾ ਟਾਈਮ ਬਾਉਂਡ ਕਰਿਆ ਸੀ?
ਤਿੰਨ ਅਗਸਤ ਤੱਕ ਦਾ ਟਾਈਮ ਦਿੱਤਾ ਹੋਇਆ, ਮਗਰ ਤੁਸੀਂ ਦੇਖੋ ਤਿੰਨ ਅਗਸਤ ਤੇ ਹੁਣ ਵੀਹ ਕੁ ਦਿਨ ਰਹਿ ਗਏ, ਮਗਰ ਅਜੇ ਤੱਕ ਤੁਸੀਂ ਇਹ ਦੇਖੋ ਜਿਹੜੇ ਸਾਢੇ ਤਿੰਨ ਮਹੀਨੇ ਤੋਂ ਜਿਹੜੇ ਪੁਲਿਸ ਇੰਸਪੈਕਟਰ ਹਨ ਉਹ ਭੱਜੇ ਹੋਏ ਨੇ।
ਕੀ ਲੱਗਦਾ, ਉਮੀਦ ਹੈ ਜੀ ਜੱਜ ਸਾਹਿਬ ਦੇ ਜਿਵੇਂ ਅੱਜ ਆਰਡਰ ਆਏ ਨੇ ਕਿ ਉਸ ਤੋਂ ਬਾਅਦ ਜਿਹੜਾ ਹੈ ਕੁਝ ਦੇ ਲਈ ਹਰਕਤ?
ਅੱਜ ਉਹਨਾਂ ਨੇ ਬਹੁਤ ਸਟਰੋਂਗ ਆਰਡਰ ਜੀਆ ਮੋਡਗਿਲ ਸਰ ਨੇ, ਅਨੂਪ ਚਿਤਕਾਰਾ ਸਰ ਨੇ ਔਰ ਅੱਜ ਰਾਜੇਸ਼ ਪਾਂਡੇ। ਇੱਕ ਮੈਂ ਹਮੇਸ਼ਾ ਤੁਹਾਨੂੰ ਪਹਿਲੇ ਵੀ ਕਹਿੰਦੀ ਹਾਂ, ਜਸਟਿਸ ਕੋਰਟ ਤੋਂ ਹੀ ਮਿਲੇਗਾ। ਸਾਨੂੰ ਹਰ ਵਾਰੀ ਜਸਟਿਸ ਕੋਰਟ ਤੋਂ ਹੀ ਮਿਲਿਆ, ਕਿਉਂਕਿ ਕਿਤੇ ਨਾ ਕਿਤੇ ਯੂਟੀ ਪੁਲਿਸ ਦੇ ਅਧਿਕਾਰੀ ਇਹ ਜਾਂਚ ਨੂੰ ਡਿਲੇ ਹੋਰ ਮਾਈਲਡ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਕੀ ਲੱਗਦਾ ਕੀ ਕੀ ਕਿਉਂ ਲੱਗਦਾ ਤੁਹਾਨੂੰ ਵੀ ਮਾਈਲਡ ਕਰ ਰਹੇ ਨੇਗੇ? ਕੀ ਉਹਨਾਂ ਦੇ ਕੋਈ ਅਹ, ਦੋਸਤੀ ਵਗੈਰਾ ਸਾਹਮਣੇ ਆਉਂਦੀ ਹੈ ਜਾਂ ਕਿਵੇਂ?
ਜੀ ਦੇਖੋ, ਸਾਰੇ ਆਈ ਪੀ ਐਸ ਆਫੀਸਰ ਹੈਗੇ, ਠੀਕ ਹੈ, ਹੈ ਤੇ ਆਈ ਪੀ ਐਸ ਪੁਲਿਸ ਵਾਲੇ ਪੁਲਿਸ ਨੂੰ ਪ੍ਰੋਟੈਕਟ, ਇਹਨਾਂ ਨੂੰ ਇਸ ਚੀਜ਼ ਨੂੰ, ਕੇਸ ਨੂੰ ਮਾਈਲਡ ਕਰਨ ਦੀ ਕੋਸ਼ਿਸ਼ ਕਰ ਰਹੇ।
ਹੂੰ।
ਨਹੀਂ ਤੇ ਅੱਜ ਤੁਹਾਨੂੰ ਕਿਸੇ ਕ੍ਰਿਮੀਨਲ ਨੂੰ ਫੜਨਾ ਹੋਏ, ਕਿਸੇ ਬੰਦੇ ਨੂੰ, ਤਾਂ ਉਹਨਾਂ ਨੂੰ ਇੱਕ ਦਿਨ ਨਹੀਂ ਲੱਗਦਾ। ਇਹ
ਪੰਜ ਪੰਜਾਬ ਪੁਲਿਸ ਦਾ ਹਲੇ ਵੀ ਇਨਫਲੂਐਂਸ ਲੱਗਦਾ ਜੀ ਤੁਹਾਨੂੰ?
ਜੀ ਬਿਲਕੁਲ, ਬਹੁਤ ਜ਼ਿਆਦਾ ਇਨਫਲੂਐਂਸ ਹੈ। ਔਰ ਤੁਸੀਂ ਦੇਖੋਗੇ ਪੰਜਾਬ ਪੁਲਿਸ ਦਾ ਇਨਫਲੂਐਂਸ ਨਹੀਂ ਹੁੰਦਾ ਤੇ ਡਿਪਾਰਟਮੈਂਟਲ ਇਨਕੁਆਇਰੀ ਜਿਹੜੀ ਪੰਤਾਲੀ ਦਿਨ ਤੇ ਇਹਨਾਂ ਨੇ ਮੁਕਾਨੀ ਸੀ, ਉਸ ਦੀ ਤੁਹਾਨੂੰ ਇੱਕ ਮੈਂ ਕਾਪੀ ਦਊਂਗੀ ਜਿਸ ਵਿੱਚ ਉਹਨਾਂ ਨੇ ਕਿਹਾ ਇਹ ਇਨਕੁਆਇਰੀ ਪੈਂਡਿੰਗ ਰੱਖੀ ਜਾਏ। ਇਹ ਐਸਐਸਪੀ ਨਾਨਕ ਦੇ ਆਰਡਰਸ ਤੇ ਐਸਪੀ ਸਵਰਨਜੀਤ ਨੇ ਪੈਂਡਿੰਗ ਕਰ ਦਿੱਤੀ ਸੀ, ਜਿਸ ਨੂੰ ਵਰੁਣ ਸਰ ਨੇ ਆ ਕੇ ਵਾਪਸ ਖੋਲੀ ਹੈ। I am very thankful, ਕਿਉਂਕਿ ਸਾਰੇ ਅਧਿਕਾਰੀ ਇਹੋ ਜਿਹੇ ਨਹੀਂ ਹੁੰਦੇ ਕਹਿੰਦੇ, ਬਟ ਇੱਕ ਵਿਸ਼ਵਾਸ ਜਿਹੜਾ ਹੈ ਨਾ ਪੁਲਿਸ ਤੋਂ ਉੱਠਦਾ ਜਾ ਰਿਹਾ। ਕਿਉਂ? ਕਿਉਂਕਿ ਤੁਸੀਂ ਦੇਖ ਰਹੇ ਹੋ ਦੋ ਤਿੰਨ ਮਹੀਨੇ ਜਦੋਂ ਕਰਨਲ ਸਾਹਿਬ ਦਾ ਕੇਸ ਹੋਇਆ ਸੀ ਤੇ ਉਦੋਂ ਇਹਨਾਂ ਨੇ ਐਨਕਾਊਂਟਰ ਵੇਖੀ ਹੈ, ਸਾਰੇ ਘੱਟ ਹੋ ਗਏ ਸੀਗੇ। ਹੁਣ ਫੇਰ ਵਾਪਸ ਉਹੀਓ ਦੌਰ ਸ਼ੁਰੂ ਕਰ ਰਹੇ ਨੇ। ਹੋਰ ਤੁਸੀਂ ਦੇਖਿਆ ਨਾ ਮੰਡੋਰ ਵਾਲਾ ਜਿਹੜਾ ਕੇਸ ਹੈ, ਉਸ ਦੀ ਵੀ ਡੇਟ ਲੱਗੀ ਹੋਈ ਹੈ ਸਤਾਰਾਂ ਨੂੰ। ਉਸ ਦੇ ਵਿੱਚ ਵੀ ਇਹ ਫੇਕ ਐਨਕਾਊਂਟਰ ਦਾ ਇਹ ਸਾਰਾ ਉੱਥੋਂ ਹੀ ਸ਼ੁਰੂ ਹੋਇਆ ਸੀ, ਜਿਸ ਦੀ ਵਜ੍ਹਾ ਨਾਲ ਇਹ ਚਾਹੁੰਦੇ ਨਹੀਂ ਸੀ ਸੀਬੀਆਈ ਇਨਕੁਆਇਰੀ ਹੋਏ। ਹੋਰ ਪੁਲਿਸ ਅਧਿਕਾਰੀ ਇਹ ਚਾਰ ਬੰਦਿਆਂ ਨੂੰ ਬਚਾਉਣ ਦੀ ਕੋਸ਼ਿਸ਼ ਇਸ ਕਰਕੇ ਵੀ ਕਰ ਰਹੇ ਨੇ ਕਿਉਂਕਿ ਇਹ ਫੜੇ ਗਏ ਤੇ ਬਹੁਤ ਸਾਰੇ ਹੋਰ ਰਾਜ ਜਿਹੜੇ ਸੀਨੀਅਰ ਅਧਿਕਾਰੀਆਂ ਦੇ ਉਹ ਖੁੱਲ ਜਾਣਗੇ।